ਹਾਂਜੀ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਸਾਰਿਆਂ ਨੂੰ। ਦੋਸਤੋ, ਇਹ ਰੋਡ ਦੇ ਉੱਪਰ ਜ਼ਮੀਨ ਹੈ ਪੂਰੀ ਪੰਜ ਕਿੱਲੇ ਸਹੀ, ਅ ਚਾਲੀ ਕਨਾਲਾਂ ਜ਼ਮੀਨ ਆ। ਉੱਥੋਂ ਤੋਂ ਸਟਾਰਟ ਹੋ ਜਾਂਦੀ ਹੈ ਆ ਜਿੱਥੋਂ ਤਾਰ ਲੱਗੀ ਦੇਖਦੇ ਹੋ, ਜਿੱਥੋਂ ਘਰ ਦੀ ਕੰਧ ਹੈ, ਤੇ ਉੱਥੋਂ ਇੱਕ ਸੌ ਵੀਹ ਫੁੱਟ ਫਰੰਟ ਉਹ ਘਰ ਤੱਕ ਚਲਿਆ ਜਾਂਦਾ ਜਿੱਥੇ ਆ ਤਾਰ ਲੱਗੀ ਹੈ, ਤੇ ਪਿੱਛੇ ਨੂੰ ਚਲੀ ਜਾਂਦੀ ਆ ਉਹ ਖੰਭੇ ਦੇ ਉੱਪਰ ਦੀ। ਤੇ ਉਦੋਂ ਬਾਅਦ ਚੁਰਾਨਵੇਂ ਫੁੱਟ ਇਹ ਘਰ ਦੇ ਦੂਜੀ ਸਾਈਡ ਤੁਹਾਨੂੰ ਦਿਖਾਉਣੇ ਆ ਜਾ ਕੇ, ਚੁਰਾਨਵੇਂ ਫੁੱਟ ਅੱਗੇ ਮਤਲਬ ਫਰੰਟ ਹੈਗਾ। ਤੇ ਪੂਰੀ ਪੰਜ ਕਿੱਲੇ ਜ਼ਮੀਨ ਆ, ਮੋਟਰ ਕੱਲਿਆਂ ਦੀ, ਤਕਸੀਮ ਨੰਬਰ ਨੇ ਤੇ ਜੌੜੇ ਪੁਲਾਂ ਦੇ ਕੋਲੇ ਲਾਗੇ ਹੈਗੀ ਆ। ਬਾਕੀ ਤੁਸੀਂ ਫੋਨ ਕਰਿਓ, ਸਕਰੀਨ ਤੇ ਨੰਬਰ ਆ ਰਿਹਾ ਹੈਗਾ, ਫੋਨ ਕਰਕੇ ਪੁੱਛ ਸਕਦੇ ਹੋ, ਪੂਰੀ ਡਿਟੇਲ ਤੁਹਾਨੂੰ ਫੋਨ ਤੇ ਦੱਸਾਂਗੇ। ਤੇ ਅੱਗੇ ਮੈਂ ਚੁਰਾਨਵੇਂ ਕਰਮਾਂ ਵਾਲਾ ਫਰੰਟ ਆ ਜਿਹੜਾ ਅੱਗੇ ਵੀ ਦਿਖਾਉਣਾਗਾ। ਇਹ ਜੌੜੇ ਪੁਲਾਂ ਦੇ ਬਿਲਕੁਲ ਅਸੀਂ ਨੇੜੇ ਖੜੇ ਆ। ਪਿੰਡ ਦਾ ਨਾਮ ਤੁਹਾਨੂੰ ਫੋਨ ਤੇ ਦੱਸੂਗਾ। ਹਾਂਜੀ, ਇਹ ਉੱਥੋਂ ਉਹ ਦਰਖਤ ਤੋਂ ਲੈ ਕੇ ਇੱਧਰ ਇਸ ਘਰ ਤੱਕ।